ਕੋਈ ਸਾਰ ਨਹੀਂ ਸਾਡਾ ਹੁਣ ਭਾਰੀ ਸਾਡਾ ਮੁੱਦਾ ਪੈ ਗਿਆ ਸਾਰਾ ਇਹ ਤਿੰਨ ਸਾਲ ਵਿੱਚ ਕਦੀ ਨਹੀਂ ਉਹਨੂੰ ਮਿਲੇ ਜਿਹੜੀ ਤੁਹਾਨੂੰ ਜ਼ਰੂਰੀ ਲੋੜ ਹੁੰਦੀ ਹੈ ਮੈਨੂੰ ਫੋਨ ਕਰਿਆ ਕਰੋ ਮੈਨੂੰ ਫੋਨ ਕਰਿਆ ਕਰੋ ਤੇ ਕਿ ਅਸੀਂ ਇੱਥੇ ਉਹਨਾਂ ਦੀ ਬੋਡੀ ਲਿਆਉਣਾ ਫੋੜ ਨਹੀਂ ਕਰ ਸਕਦੇ ਕਿ ਅਸੀਂ ਆਪਣੇ ਘਰ ਵਾਲੇ ਨੂੰ ਅਖਰੀ ਵੇਖ ਸਕੀਏ ਮੰਮੀ ਆਪਣੇ ਪੁੱਤ ਨੂੰ ਅਖਰੀ ਵੇਖ ਰਹੀ ਵੇਖ ਸਕਣ ਨਾ ਪਲੀਸ ਨੂੰ ਉੱਥੇ ਮਿਲਾ ਲਿਆ ਜਾਏ ਸਾਡੇ ਦੋਵੇਂ ਘਰ ਦੇ ਬੰਦੇ ਜਿਹੜੇ ਹੀ ਨਾਲ ਸਾਡੇ ਘਰ ਦੇ ਥੰਮ ਹੀਗੇ ਤਹੇ ਕੋ ਨਹੀਂ ਵੈਸੇ ਵੀ

ਉਹ ਕਿਜੀਵਲ ਗੱਲ ਗੱਲੋਂ ਦੇਖੀ ਕਿਹਨਾਂ ਦੀ ਖੀਰ ਲੀਵਲ ਗੱਲ ਹੁੰਦੀ ਕਿਹਨਾਂ ਇਹੋ ਹੀ ਵਿਖਾਈ ਜਾਂਦਾ ਹੈ ਗੱਲਬਾਤ ਹੋਈ ਬੱਚਿਆਂ ਨਾਲ ਹੋਈ ਇਹਦੇ ਨਾਲ ਹੋਈ ਤੇ ਰੈਂਟ ਤੇ ਮੇਰੇ ਨਾਲ ਹੁੰਦੀ ਆ 7 ਵਜੇ ਦਾ ਫੋਨ ਆਉਂਦਾ ਵਾ ਨਹੀਂ ਸਾਰੇ ਗੱਲਾਂ ਕਰਦੇ ਅੰਦਰ ਬਹਿ ਕੇ ਮੰਜੇ ਤੇ 9 ਵਜੇ ਦਾ ਕਰ ਗੱਲਾਂ ਕਰਦਾ ਵਾ ਗੱਡੀ ਚ ਲਾਉਣ ਡਿਆ ਹੁੰਦਾ ਵਿਖਾਲਣ ਡਿਆ ਹੁੰਦਾ ਮਾਤਾ ਆਵੇ ਇੱਥੇ ਦੀ ਮੈਂ ਲੰਘ ਕੇ ਗਿਆ ਆ ਆਵੇ ਤੂੰ ਕਿੰਨੀ ਆਵੇ ਸੜਕਾਂ ਵੇਖ ਇਦਰ ਦਾ ਵੇਖ ਕੋਠੀਆਂ ਵੇਖ ਇਦਾਂ ਹੁੰਦੀਆਂ ਏ ਇਦਾਂ ਹੁੰਦੀਆਂ ਏ ਇਹੋ ਜਿਹੀਆਂ ਗੱਲਾਂ ਸੁਣਾਈ ਜਾਂਦਾ ਵਾ ਮੜ ਕੇ ਹੀ ਰੋਟੀ ਰਾਟੀ ਖਾ ਲਈ ਮੈਂ ਖਾ ਲਈ ਮੈਂ ਤੁ ਖਾ ਲਈ ਇਹ ਹੀ ਇਹ ਹੀ ਖਾ ਲਈਆ ਕਿੰਨਾ ਟਾਈਮ ਹੋ ਗਿਆ ਮੈਂ ਸਾਡੇ 9:30 ਹੋ ਗਏ ਆ ਚੰਗਾ ਫਿਰ ਏ ਹੁਣ ਤੁਸੀਂ ਸੌ ਜਾਓ ਬੱਚਿਆਂ ਦਾ ਖਿਆਲ ਰੱਖਿਓ ਜਿਹੜੀ ਵੀ ਤੁਹਾਨੂੰ ਗੱਲ ਦੀ ਲੋੜ ਹੁੰਦੀ ਏ ਮੈਨੂੰ ਫੋਨ ਕਰਿਆ ਕਰੋ ਮੈਨੂੰ ਫੋਨ ਕਰਿਆ ਕਰੋ ਤੁਸੀਂ بڑے ਸੁਪਨੇ ਸੁਜਾਏ بڑے ਸੁਪਨੇ ਸੁਜਾਏ بڑے ਸੁਪਨੇ ਸੁਜਾਏ ਵੀ ਰਹਾ ਸਾਰੇ ਰਹਿ ਗਏ ਅੱਧ ਚੋਂ ਤੋਂ ਸਾਢੇ 3 ਸਾਲ ਪਹਿਲਾਂ ਅਮਰੀਕਾ ਗਏ ਨੇ ਡੰਕੀ ਲਾ ਕੇ ਅਸੀਂ ਕਰਜ਼ਾ ਚੁੱਕ ਕੇ ਭੇਜਿਆ ਸੀ ਉਹਨਾਂ ਨੂੰ ਅਜੇ ਤਿੰਨ ਸਾਢੇ ਤਿੰਨ ਸਾਲਾਂ ਵਿੱਚ ਅਜੇ ਉਹਨਾਂ ਨੇ ਆਪਣਾ ਹੀ ਕਰਜ਼ਾ ਗੁਰਜ਼ਾਈ ਰਿਕਵਰ ਕੀਤਾ ਸੀਗਾ ਅਜੇ ਤੱਕ ਤਾਂ ਹੋਣ ਗਾਂ ਸੋਚਿਆ ਸੀ ਬੜਾ ਕੁਝ ਉਹਨਾਂ ਨੇ ਜੋ ਵੀ ਚੇਹ ਰਹਿ ਗਿਆ ਏ ਹੁਣ ਸਾਡੀ ਅਪੀਲ ਇਹੀ ਆ ਕਿ ਉਹਨਾਂ ਦੀ ਉੱਥੇ ਡਰਾਈਵਿੰਗ ਕਰਦੇ ਦੌਰਾਨ ਜੋ ਵੀ ਮੌਤ ਹੋ ਗਈ ਏ ਕਿ ਅਸੀਂ ਇੱਥੇ ਉਹਨਾਂ ਦੀ ਬੋਡੀ ਲਿਆਉਣਾ ਫੋਰਡ ਨਹੀਂ ਕਰ ਸਕਦੇ ਕਿਉਂਕਿ ਉਹ ਸਾਰੇ ਹਨ ਕਹਿ ਰਹੇ ਕਿ ਖਰਚਾ ਬਹੁਤ ਖਰਚਾ ਬਹੁਤ ਹੈ ਫੋਰਡ ਨਹੀਂ ਕਰ ਸਕਦੇ ਸਾਡੇ ਸਿਰ ਤੇ ਡੈਡੀ ਵੀ ਨਹੀਂ ਖੜੇ ਹੈਗੇ ਉਹ ਵੀ ਗਵਰਨਮੈਂਟ ਜੌਬ ਕਰਦੇ ਸੀ ਪਰ ਉਹ ਵੀ ਚੱਲ ਬਸੇ ਨੇ ਤਾਂ ਹੀ ਦੋਵੇਂ ਆ ਮੈਂ ਔਰ ਮੰਮੀ ਆ ਸਾਡੇ ਛੋਟੇ-ਛੋਟੇ ਬੱਚੇ ਆ ਨੂੰ ਇਹੀ ਅਪੀਲ ਆ ਅਮਰੀਕਨ ਅਥਾਰਟੀ ਦੋਤੀਦ ਵੱਲੋਂ ਕਿ ਤੁਸੀਂ ਆਪਣਾ ਜੇ ਹਾਂ ਜੇ ਜਾ ਸਕਦੇ ਹੋ ਚਾਹੁੰਦੇ ਹੋ ਕਿ ਅਸੀਂ ਆਪਣੇ ਘਰ ਵਾਲੇ ਨੂੰ ਆਖਰੀ ਵਾਰ ਦੇਖ ਸਕੀਏ ਮੰਮੀ ਆਪਣੇ ਪੁੱਤ ਨੂੰ ਆਖਰੀ ਵਾਰ ਦੇਖ ਸਕੇ ਬੱਚੇ ਵੀ ਦੇਖਣ ਮੈਂ ਪਲੀਜ਼ ਸਾਨੂੰ ਉੱਥੇ ਮਿਲਾ ਲਿਆ ਜਾਏ ਕਿਉਂਕਿ ਇਹ ਹੀ ਖੋਲੇ ਜਾ ਕੇ ਉਹਨਾਂ ਦਾ ਸਾਰਾ ਕੁਝ ਕਰਨਾ ਚਾਹੁੰਦੇ ਆ ਅਸੀਂ ਆਖਰੀ ਵਾਰ ਦੇਖਣਾ ਚਾਹੁੰਦੇ ਆ ਅਸੀਤੇੰ ਦੇ ਸਾਲ ਵਿੱਚ ਕਦੀ ਇਹਨਾਂ ਨੂੰ ਮਿਲੇ ਕੋਈ ਬਲਕ ਹੋਵੇ ਛੋਟੇ ਬੱਚੀ ਹੈ ਉਮਰ ਲੰਬੀ ਹੈ ਹਾਂਜੀ ਅਸੀਤੇੰ ਦਾ ਸਮਾਂ ਸਾਲਾ ਨਹੀਂ ਕਮਾਈ ਦਾ ਸਾਦਾ ਸੀ ਹਾਂਜੀ ਘਰ ਚੋਂ ਕਮਾਈ ਕਰ ਨਾਲੇ ਚੱਲ ਜੇ ਤਾਂ ਬੜਾ ਔਖਾ ਸਾਡੇ ਦੋਵੇਂ ਘਰ ਦੇ ਬੰਦੇ ਜਿਹੜੇ ਹੀ ਕੋਲ ਸਾਡੇ ਘਰ ਦੇ ਥੰਮ ਹੀਗੇ ਸਹੀ ਬਕੋਨੀ ਵੈਸੇ ਵੀ ਪਰ ਉਹਦੇ ਨਹੀਂ ਰਹੇ ਨਹੀਂ ਕਾਹੇ ਚੁੱਕੇ ਨਹੀਂ ਰਹੇ ਇਹ 3 ਸਾਲ ਪਹਿਲਾਂ ਗਿਆ ਸੀਗਾ 3 ਸਾਲ ਪਹਿਲਾਂ ਗਿਆ ਸੀਗਾ ਤੇ ਕਰੀਬ ਸਾਲ ਪਹਿਲਾਂ ਨੇ ਲਾਇਸੈਂਸ ਲਿਆ ਸੀਗਾ ਤੇ ਹੁਣ ਟਰੱਕ ਚਲਾਉਂਦਾ ਸੀਗਾ ਟਰੱਕ ਚਲਾਉਂਦਾ ਸੀਗਾ ਤੇ ਜਿਹਦੇ ਵਿੱਚ ਕੱਲ ਹਾਦਸਾ ਹੋਇਆ ਥੇ ਟਰੱਕ ਦੇ ਜੇ ਸਾਡੇ ਭੂਆ ਜੀ ਦਾ ਬੇਟਾ ਵੀ ਉੱਥੇ ਅਮਰੀਕਾ ਹੀ ਆ ਤੇ ਉਸ ਨੇ ਸਾਨੂੰ ਇਨਫੋਰਮ ਕੀਤਾ ਵੀ ਇਦਾਂ ਕਰਕੇ ਤੇ ਮੈਨੂੰ ਹਸਪੀਟਲ ਤੋਂ ਫੋਨ ਆਇਆ ਵੀ ਉਹਦੀ ਕੰਡੀਸ਼ਨ ਬਹੁਤ ਕ੍ਰਿਟੀਕਲ ਆ ਤੇ ਉਹਦੀ ਤੇ ਹਾਦਸੇ ਵਿੱਚ ਕੁਝ ਹੋ ਗਿਆ ਆ ਤੇ ਉਹਦੇ ਨਾਲ ਉਹਦੇ ਹਾਲਤ ਬਹੁਤ ਗੰਭੀਰ ਹੋ ਗਈ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਆਪਣੇ ਵੱਲ ਪੈਰਵਾਹੀ ਕੀਤੀ ਆ ਪਹੁੰਚ ਕੀਤੀ ਆ ਕਿਉਂਕਿ ਉਹ ਐਰੀਜ਼ੋਨਾ ਦੇ ਵਿੱਚ ਹੁੰਦਾ ਹੈ ਹਾਦਸਾ ਤੇ ਉਹ ਆਪ ਕੈਲੀਫੋਰਨੀਆ ਰਹਿੰਦੇ ਨੇ ਤੇ ਫਿਰ ਉਹ ਗਏ ਆ ਉੱਥੇ ਲਾਸਵੇਗਸ ਗਏ ਆ ਉਹਦੇ ਕੋਲ ਹਸਪੀਟਲ ਜਿੱਦੋਂ ਪਹੁੰਚੇ ਆ ਉੱਥੇ ਤੇ ਉੱਥੇ 1-2 ਘੰਟੇ ਬਾਅਦ ਉਹਨਾਂ ਨੇ ਉੱਥੇ ਦੇਖਿਆ ਵੀ ਵੈਂਟੀਲੇਟਰ ਤੇ ਸੀਗਾ ਉਸ ਦੀ ਉੱਥੇ ਮੌਤ ਹੋ ਜਾਂਦੀ ਹੈ ਸਵਾਸਪੁਰ ਹੀ ਹੋ ਜਾਂਦੀ ਹੈ ਅਪੀਲ ਕੀ ਕਰਦੇ ਆ ਅਪੀਲ ਦੇ ਇਹ ਹੋਈ ਹੈ ਵੀ ਜੇ ਦੇ ਉਥੇ ਫਿਊਨਰਲ ਦੇ ਇਹਨਾਂ ਦੇ ਪਰਿਵਾਰ ਜਾ ਸਕਦਾ ਹੈ ਤੇ ਜੇ ਕੋਈ ਕਿਸੇ ਤਰੀਕੇ ਨਾਲ ਤੇ ਜਰੂਰ ਇਹਨਾਂ ਦੇ ਪਰਿਵਾਰ ਨੂੰ ਉਥੇ ਪਹੁੰਚ ਕੀਤੀ ਜਾਵੇ ਉਹਨਾਂ ਦੇ ਉਹਦੇ ਫਿਊਨਰਲ ਤੇ ਕਿਉਂਕਿ ਜੇ ਅਸੀਂ ਸੋਚੀਏ ਵੀ ਉਹਦੀ ਬਾਡੀ ਨੂੰ ਇੱਥੇ ਮੰਗਵਾ ਲਈਏ ਸਾਡੀ ਕਿਤੇ ਇੰਨੀ ਪਹੁੰਚ ਨਹੀਂ ਹੈਗੀ ਵੀ ਇਹਨਾਂ ਖਰਚਾ ਅਸੀਂ ਭਰ ਸਕੀਏ ਵੀ ਜਿਹੜਾ ਬਾਡੀ ਤਾਂ ਇੱਥੇ ਮੰਗਵਾ ਲਈਏ ਤੇ ਜੇ ਪਰਿਵਾਰ ਦਾ ਉਥੇ ਜਾਂਦਾ ਹੈ ਉਥੇ ਤੇ ਉਹਦੇ ਵਿੱਚ ਜੇ ਕੋਈ ਸਾਡੀ ਸਰਕਾਰ ਵੱਲੋਂ ਮਦਦ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਤੋਂ ਲਈ ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ